ਨਹੀਂ।
ਝਾੜ ਨੂੰ ਕਰੀ ਪਤਾ ਲੱਗੇ ਸਭ।
ਸੋ ਸਾਹਮਣੇ ਦਰਗਾਹ ਦੇਖਦੇ ਹੋ ਤੁਸੀਂ, ਅੱਗੇ ਦਰਸ਼ਨ ਕਰਕੇ ਆਏ ਲੱਖਦਾਤਾ ਬਾਬਾ ਜੀ ਦੇ। ਸੋ ਸਾਹਮਣੇ ਆ। ਥੱਲੇ ਵਿਊ ਚੈੱਕ ਕਰੋ, ਕਿੰਨਾ ਸ਼ਾਨਦਾਰ ਆ, ਕਿੰਨੀ ਸ਼ਾਂਤੀ ਆ ਇੱਥੇ। ਐਕਸੀਡੈਂਟ ਹੋਇਆ, ਦੇਖਣ ਲੱਗੇ ਕੀ ਹੈ ਯਾਰ। ਐਕਸੀਡੈਂਟ ਹੋਇਆ ਯਾਰ ਬੜਾ ਭਿਆਨਕ। ਗੱਡੀ ਸਾਡੀ ਭਲੀ ਹੋਏ, ਗੱਡੀ ਦਾ ਕੱਖ ਨਹੀਂ ਜੇ ਰਿਹਾ। ਦੇਖੋ ਹੁਣ ਪਿੱਛੇ ਕਰਦੇ ਪਏ ਨੇ ਗੱਡੀ, ਗੱਡੀ ਦਾ ਦੇਖੋ ਕੱਖ ਨਹੀਂ ਰਿਹਾ। ਜਾ ਰਹੇ ਹਾਂ ਇੱਥੋਂ ਬਾਬਾ ਬਾਲਕ ਨਾਥ ਜੀ ਤੋਂ ਪੀਰ ਨਿਗਾਹੇ, ਚਾਲੀ ਕਿਲੋਮੀਟਰ ਹੈ ਲਗਭਗ। ਸੋ ਦੇਖਦੇ ਹਾਂ ਕਿੰਨੇ ਘੰਟੇ ਚ ਆਪਾਂ ਪਹੁੰਚਦੇ ਹਾਂ। ਪਹੁੰਚ ਚੁੱਕੇ ਹਾਂ ਪੀਰ ਨਿਗਾਹੇ ਦਰਬਾਰ। ਸੋ ਲੱਖਦਾਤਾ ਬਾਬਾ ਜੀ ਦਾ ਇਹ ਵੱਡਾ ਦਰਬਾਰ ਆ। ਸਲੋ ਜੀ, ਫਾਈਨਲੀ ਆਪਾਂ ਆਪਣੇ ਘਰ ਪਹੁੰਚ ਚੁੱਕੇ ਹਾਂ। ਬਹੁਤ ਵਧੀਆ ਸਫ਼ਰ ਰਿਹਾ। ਅੱਜ ਸਾਰਿਆਂ ਨੂੰ ਨਵੇਂ ਵਲੋਗ ਤੁਹਾਡਾ ਸਵਾਗਤ ਹੈ। Welcome back to my channel Rangli Duniya twenty one. So finally ਤੁਸੀਂ ਸਾਡੇ ਪਿਛਲੇ ਵਲੋਗ 'ਚ ਦੇਖਿਆ ਹੈ, ਆਪਾਂ ਧੰਨ ਧੰਨ ਬਾਬਾ ਵਡਭਾਗ ਸਿੰਘ ਤੇ ਬਾਬਾ ਬਾਲਕ ਨਾਥ ਜੀ ਦੇ ਦਰਸ਼ਨ ਮੇਲੇ ਕਰਕੇ ਆਏ ਹਾਂ ਤੇ ਬਹੁਤ ਵਧੀਆ ਸਾਡੇ ਸਾ ਚਾਰਾਂ ਨੂੰ ਬਹੁਤ ਵਧੀਆ ਦਰਸ਼ਨ ਹੋਏ ਆ। ਸੋ ਹੁਣ ਆਪਾਂ ਜਾ ਰਹੇ ਹਾਂ ਇੱਥੋਂ ਬਾਬਾ ਬਾਲਕ ਨਾਥ ਜੀ ਤੋਂ ਪੀਰ ਨਿਗਾਹੇ, ਜੋ ਕਿ ਇੱਥੋਂ ਪੈਂਤੀ ਤੋਂ ਚਾਲੀ ਕਿਲੋਮੀਟਰ ਹੈ ਲਗਭਗ। ਸੋ ਦੇਖਦੇ ਹਾਂ ਕਿੰਨੇ ਘੰਟੇ 'ਚ ਆਪਾਂ ਪਹੁੰਚਦੇ ਹਾਂ। ਸ਼ੁਰੂਆਤ ਕਰਦੇ ਹਾਂ। ਜੈ ਹੈ ਪੀਰ ਨਿਗਾਹੇ ਵਾਲੇ ਲੱਖਦਾਤਾ, ਧੰਨ ਧੰਨ ਲੱਖਦਾਤਾ ਬਾਬਾ ਜੀ ਦੇ ਦਰਬਾਰ ਦਰਸ਼ਨ ਮੇਲੇ ਕਰਨ।
ਉੱਥੇ ਆਸ਼ੂ ਆਪੇ ਗੱਡੀ ਖਿਲਾਰਨੀ, ਉੱਥੇ ਫੋਟੋਆਂ ਖਿੱਚਣੀਆਂ ਪੇੜਾਂ ਥੱਲੇ।
ਦੇਖੋ ਯਾਰ ਕਿੰਨੇ ਘੈਂਟ ਵਿਊ ਆ, ਉਹ ਕਿੰਨਾ ਸ਼ਾਨਦਾਰ ਹੈ ਯਾਰ, ਬਹੁਤ ਸ਼ਾਨਦਾਰ ਵਿਊ ਆ ਰਿਹਾ ਉੱਤੇ। ਪਹਾੜੀਆਂ ਦੇਖੋ ਕਿੰਨੀਆਂ। ਸਾਨੂੰ ਫੇਰ ਲੱਗ ਗਈ ਇੱਥੇ ਭੁੱਖ। ਜੈਮ ਨੂੰ ਤੇ ਕੀ ਕਹਿੰਦੇ ਆ ਬ੍ਰੈਡ ਨੂੰ ਮੱਤ ਦੇਣ ਲੱਗੇ ਨੇ ਦੋਨੇ। ਸੂਜਨ ਨੇ ਥੈਲਾ ਆਪਣਾ ਪਿੱਛੇ ਰੱਖਤਾ ਏ। ਉਹ ਵੇਖੋ, ਉਹ ਜੈਮ ਲੱਗ ਗਈ। ਦੇਖੋ
ਉਹ ਗੱਡੀ ਲੈ ਕੇ।
ਲੈ ਕੇ ਹੋ ਮੈਂ ਨਿਕਲਾ ਗੱਡੀ ਲੈ ਕੇ, ਰਸਤੇ ਪੇ ਉਹ ਸੜਕ ਪੇ ਇੱਕ ਮੋੜ ਆਇਆ, ਮੈਂ ਉੱਥੇ ਦਿਲ ਛੋੜਿਆ। ਇੱਕ ਮੋੜ ਆਇਆ, ਮੈਂ ਉੱਥੇ ਦਿਲ ਛੋੜਿਆ। ਰੱਬ ਜਾਣੇ ਕਬ ਗੁਜ਼ਰਾ ਅੰਮ੍ਰਿਤਸਰ, ਕਬ ਜਾਣੇ ਲਾਹੌਰ ਆਇਆ, ਮੈਂ ਉੱਥੇ ਦਿਲ ਛੋੜ ਆਇਆ। ਇੱਕ ਮੋੜ ਆਇਆ, ਮੈਂ ਉੱਥੇ ਦਿਲ ਛੋੜਿਆ ਉਰਲੇ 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 जिंदगी एक सफर है सुहाना, यहाँ कल क्या हो किसने जाना। जिंदगी एक सफर है सुहाना, यहाँ कल क्या हो किसने जाना। ਉਰਲੇ ਉਰਲੇ ਓ ਉਰਲੇ ਉਰਲੇ ਓ ਉਰਲੇ ਉਰਲੇ ਓ।
ਬਾਲੂ ਬਾਲੂ ਕਰਕੇ ਤਾਂ
ਲਓ ਜੀ, ਇੱਥੇ ਲੁੱਕ ਪੈਣ ਦੀ ਆ, ਗੱਡੀ ਫੇਰ ਸਾਡੀ ਉੱਥੇ ਰੋਕੀ ਦੀ ਆ ਪਿੱਛੇ, ਸੜਕ ਬਣਾਉਂਦੇ ਆ, ਗੱਡੀ ਸਾਡੀ ਪਿੱਛੇ ਖਲੋਤੀ ਹੋਈ, ਫੇਰ ਫੇਰ ਟਾਈਮ ਲੱਗ ਜਾਣਾ ਇੱਥੇ ਲੱਗਦਾ ਯਾਰ।
ਫਿਰ ਅਸੀਂ ਤੇ ਜਾਂਦੇ ਕੀ
ਉਹ ਸਰ ਕੋਈ ਨਾ ਦੇਗਾ, ਲੋਕ ਨਹੀਂ ਮੰਨਦੇ ਨਾ। ਤੇ ਹੁਣ ਤੁਸੀਂ ਡੰਗਾ ਉੱਚਾ ਕਰਾ ਲਿਆ, ਉਹਨੇ ਬੁੜੇ ਦੇਖੇ ਸਾਲਾ ਫੇਰ ਬਡੋਈ ਆ ਗੱਲ।
ਨਹੀਂ, ਉਹ ਅੱਗੇ ਉੱਚਾ ਥਾ, ਉਹਨੇ ਹੱਥ ਉੱਚਾ ਗਿਆ।
ਕਿਲੋਮੀਟਰ ਰਹਿ ਚੁੱਕੇ ਆ ਪੀਰ ਨਿਗਾਹੇ। ਸੋ ਗੱਡੀ ਸਾਡੀ ਪਹਾੜਾਂ ਦੇ ਵਿੱਚ ਜੰਗਲਾਂ ਥਾਣੀ ਉੜਦੀ ਉੜਦੀ ਜਾ ਰਹੀ ਹੈ।
ਥੱਲੇ ਵਿਊ ਚੈੱਕ ਕਰੋ, ਕਿੰਨਾ ਸ਼ਾਨਦਾਰ ਆ, ਕਿੰਨੀ ਸ਼ਾਂਤੀ ਆ ਇੱਥੇ।
ਸੋ ਆਹ ਉਹ ਪਵਿੱਤਰ ਸਥਾਨ ਪੀਰ ਨਿਗਾਹੇ ਲੱਖਦਾਤਾ, ਸਾਰੇ ਸਰਕਾਰਾਂ ਦੀ ਇੱਥੇ ਜਗ੍ਹਾ ਹੈਗੀ ਆ, ਸਾਲਾਨਾ ਇੱਥੇ ਮੇਲਾ ਵੀ ਬਹੁਤ ਲੱਗਦਾ। ਚਲੋ ਜੀ, ਫਾਈਨਲੀ ਪਹੁੰਚ ਚੁੱਕੇ ਆ ਆਪਾਂ ਪੀਰ ਨਿਗਾਹੇ। ਸੋ ਅੰਦਰ ਜਾਂਦੇ ਆ, ਲੱਖਦਾਤਾ ਬਾਬਾ ਜੀ ਦੇ ਦਰਸ਼ਨ ਮੇਲੇ ਕਰਦੇ ਆ। ਸੋ ਆ ਪੀਰ ਨਿਗਾਹੇ ਆ। ਲਓ ਜੀ, ਪੀਰ ਨਿਗਾਹੇ ਗੁਰਦੁਆਰਾ ਪੀਰ ਨਿਗਾਹੇ ਦਾ ਬਾਬਾ ਜੀ ਦਾ ਇਹ ਵੱਡਾ ਦਰਬਾਰ ਆ ਹਿਮਾਚਲ ਵਿੱਚ। ਸੋ ਆਪਾਂ ਜਾ ਰਹੇ ਦਰਸ਼ਨ ਕਰਨ। ਸੋ ਇੱਥੇ ਦੇਖੋ ਬਾਜ਼ਾਰ ਤੇ ਵੀਰਵਾਰ ਬਹੁਤ ਜ਼ਿਆਦਾ ਇੱਥੇ ਸੰਗਤ ਤੇ ਰਸ਼ ਹੁੰਦਾ।
ਚੜ੍ਹਦੇ ਇੱਥੇ।
ਅੰਦਰ ਜਾਂਦੇ ਆ, ਦਰਸ਼ਨ ਕਰਦੇ ਆ। ਲੋ ਜੀ, ਬਾਹਰੋਂ ਤੁਹਾਨੂੰ ਇੱਥੇ ਤੇਲ ਵਗੈਰਾ ਚਾਦਰ ਚੜਾਉਣ ਨੂੰ ਤੇ ਪ੍ਰਸ਼ਾਦ ਮਿਲ ਜਾਏਗਾ।
ਆ ਦੇਖੋ।
ਲੋ ਜੀ, ਆਹ ਦਰਬਾਰ ਆ ਲੱਖਦਾਤਾ ਲਾਲਾ ਵਾਲਾ ਪੀਰ ਜੀ ਦਾ ਦਰਬਾਰ, ਦੇਖੋ ਕਿੰਨਾ ਸ਼ਾਨਦਾਰ ਆ ਪੀਰ ਨਿਗਾਹੇ ਵਾਲਾ। ਦੇਖੋ, ਪੱਕੀ ਸੰਗਤ ਇਸ ਟਾਈਮ ਬਹੁਤ ਘੱਟ ਆ, ਪਰ ਵੀਰਵਾਰ, ਜੇਠੇ ਵੀਰਵਾਰ ਇੱਥੇ ਬਹੁਤ ਜ਼ਿਆਦਾ ਸੰਗਤ ਹੁੰਦੀ ਆ। ਦਰਗਾਹ ਬਾਬਾ। ਚਲੋ ਜੀ, ਚਿਰਾਗ ਆ, ਬਾਬਾ ਜੀ ਦੇ ਚਿਰਾਗ ਜਗ ਰਹੇ ਨੇ ਇੱਥੇ।
ਆਈ ਕੌਣ ਸਵਾਲ ਆਈ ਮਾਤਾ ਨੂੰ।
ਹੱਥ ਜੋੜ ਕੇ ਖੜੇ ਜੀ। ਲਾ ਦੇ ਮਾਰਨ ਮੂਸਾ ਖਾਨ ਲੜ ਲੱਗੇ ਨੂੰ ਤਾਰਨਾ ਲੜ ਲੱਗੇ ਦੇ ਅੰਮੇ ਕੰਨ ਮਨਵੇ ਪੀਰ ਦੇ ਸੇਵਣ ਸੇਵਣ ਵਾਲੇ ਜੀਵਨ ਲੱਗੇ ਦਾ ਨੇ ਪੀਰ ਦੀ ਦਾਨੀ ਅੱਟੀ ਨਾ ਪੀਰ ਪੁਕਾਰਿਆ। ਤੇਰੇ ਰੋਜੇ ਦੀਵਾ ਬਾਲਿਆ ਮੇਰੇ ਬੋਲਣ ਕਾਹੇ ਪਾਲਿਆ ਮੇਰੀ ਗੋਦੀ ਲਾਲ ਕਲਾ ਦੇ ਬਣੂਗੀ ਆਪਣਾ ਆਪਣੀ।
ਬਾਬਾ ਜੀ ਗੌਸ ਪਾਕ ਜੀ ਦਾ ਤੇ ਬਾਬਾ ਫਰੀਦ ਜੀ ਦਾ ਦਰਗਾਹ ਸੀ ਕਿ ਸਾਰੇ ਦਰਗਾਹ ਤੇ ਦਰਸ਼ਨ ਕਰ ਰਹੇ ਆ। ਲਿਖਿਆ ਜੈ ਬਾਬਾ ਪੰਡਿਤ ਨਿਗਾਹੇ ਦੀ। ਹੁਣ ਆਪਾਂ ਜਾ ਰਹੇ ਹਾਂ ਯਾਰਵੀਂ ਵਾਲੀ ਸਰਕਾਰ ਦੇ ਦਰਸ਼ਨ ਕਰਨ, ਜੋ ਕਿ ਇੱਧਰ ਆ। ਆਹ ਖਵਾਜਾ ਪੀਰ
ਉਹ ਜਿਹੜੀ ਉੱਪਰ ਵਾ ਮੱਥਾ ਟੇਕਣ ਜਾਈਦਾ, ਉਹ ਮੇਰੇ ਹਿਸਾਬ ਨਾਲ ਉੱਧਰ ਆ।
ਸੋ ਤੇਲ ਇੱਥੇ ਚੜ੍ਹਾਉਣ ਲਈ ਲੈ ਰਹੇ ਜਰਾਗਾਂ ਦੇ।
ਨਹੀਂ, ਇੱਕੋ ਇੱਕੋ ਹੀ ਦੇ ਦੋ।
ਸੋ ਆਹ ਸੀੜੀਆਂ ਤੋਂ ਆਪਾਂ ਜਾ ਰਹੇ ਹਾਂ ਵਾਲੇ ਸਰਕਾਰ ਦੀ ਜਗ੍ਹਾ ਤੇ ਤੁਹਾਨੂੰ ਲੈ ਕੇ ਜਾ ਰਹੇ ਹਾਂ ਬਾਬਾ ਜੀ। ਸੀੜੀਆਂ ਚੜ੍ਹਨੀਆਂ ਪੈਂਦੀਆਂ ਸਾਰੀਆਂ। ਲੈ ਲਿਆ ਬਾਬੇ,
ਭਰਾ ਮੇਰੇ, ਲੈ ਲਿਆ ਤੇਲ ਲੈ ਲਿਆ ਵੀ ਲੈ ਲੈ ਚਾਦਰ।
ਭਾਜੀ ਚਾਦਰ ਲੈਣੀ ਜੀ?
ਘੱਟੋ ਘੱਟ ਸੌ ਪੌੜੀ ਚੜ੍ਹ ਕੇ ਆਉਣਾ ਪੈਂਦਾ ਉੱਪਰ ਗਿਆਰਵੀਂ ਵਾਲੀ ਸਰਕਾਰ ਦੇ। ਇਹ ਗਿਆਰਵੀਂ ਵਾਲੇ ਦਰਗਾਹ
ਆਹ ਦੇਖੋ।
ਪਹਾੜਾਂ ਦੇ ਵਿੱਚ ਮਹਾਰਾਜ ਬਾਬਾ ਜੀ ਨੇ ਡੇਰਾ ਲਾਇਆ ਹੈ। ਦੇਖੋ
ਅੱਗੇ ਆਏ ਪਿੱਛੇ ਵਿਊ ਦੇਖੋ ਕਿੰਨਾ ਸ਼ਾਨਦਾਰ ਹੈ।
ਯਾਰ ਕਿੰਨਾ ਸ਼ਾਨਦਾਰ, ਕਿੰਨੇ ਖੂਬਸੂਰਤ ਜਗ੍ਹਾ ਵਾ, ਮਹਾਰਾਜ ਨੇ ਡੇਰੇ ਲਾਏ ਹੋਏ ਨੇ ਇੱਥੇ। ਸੋ ਸਾਹਮਣੇ ਦਰਗਾਹ ਦੇਖ ਰਹੇ ਹੋ ਤੁਸੀਂ, ਅੱਗੇ ਦਰਸ਼ਨ ਕਰਕੇ ਆਏ ਲੱਖਦਾਤਾ ਬਾਬਾ ਜੀ ਦੇ। ਸੋ ਸਾਹਮਣੇ ਆ ਬਣਿਆ ਹੋਇਆ ਤੇ ਦੇਖੋ ਬਾਬਾ ਜੀ ਖੂਬਸੂਰਤ ਆ। ਚੱਲੇ ਆ ਲੱਖਦਾਤਾ ਬਾਬਾ ਜੀ ਦੇ ਪੀਰ ਨਿਗਾਹੇ ਸਾਰੇ ਜਿੰਨੇ ਵੀ ਇੱਥੇ ਦਰਗਾਹਾਂ ਹੈਗੇ ਨੇ, ਗਿਆਰਵੀਂ ਵਾਲੀ, ਖਵਾਜਾ ਪੀਰ, ਗੌਸ ਪਾਕ ਤੇ ਲੱਖਦਾਤਾ ਬਾਬਾ ਜੀ ਦੇ ਦਰਸ਼ਨ ਮੇਲੇ ਕਰਕੇ। ਸੋ ਹੁਣ ਆਪਾਂ ਜਾ ਰਹੇ ਹਾਂ ਵਾਪਸੀ ਥੱਲੇ। ਨਿਗਾਹੇ ਲੱਖਦਾਤਾ ਜੀ ਦੇ ਦਰਸ਼ਨ ਕਰਕੇ ਹੁਣ ਆਪਾਂ ਜਾ ਰਹੇ ਹਾਂ ਵਾਪਸੀ। ਸੋ ਆਹ ਇੱਥੋਂ ਦਾ ਬਾਜ਼ਾਰ ਹੈਗਾ ਹੈ। ਜੇਠੇ ਵੀਰਵਾਰ ਤੇ ਵੀਰਵਾਰ ਇੱਥੇ ਬਹੁਤ ਜ਼ਿਆਦਾ ਸੰਗਤ ਹੁੰਦੀ ਹੈ ਤੇ ਬਹੁਤ ਜ਼ਿਆਦਾ ਸੰਗਤ ਦਾ ਇਕੱਠ ਹੁੰਦਾ ਹੈ। ਤੇ ਬਾਕੀ ਜਦੋਂ ਬਾਬਾ ਜੀ ਦਾ ਇੱਥੇ ਮੇਲਾ ਹੁੰਦਾ ਵਾ ਸਾਲਾਨਾ, ਉਦੋਂ ਵੀ ਬਹੁਤ ਜ਼ਿਆਦਾ ਇਕੱਠ ਹੁੰਦਾ ਵਾ ਤੇ ਬਹੁਤ ਜ਼ਿਆਦਾ ਸੰਗਤ ਇੱਥੇ ਦਰਸ਼ਨ ਮੇਲੇ ਕਰਨ ਆਉਂਦੀ ਹੈ। ਹੁਣ ਆਪਾਂ ਜੀ ਜਵਾਨ ਬਹਿ ਚੱਲੇ ਆ ਗੱਡੀ 'ਚ, ਹੁਣ ਚੱਲੇ ਆਪਾਂ ਵਾਪਸੀ। ਚਲੋ ਜੀ ਗੱਡੀ ਆ ਗਈ ਹੈ, ਹੁਣ ਬੈਠਣ ਲੱਗੇ ਆ। ਖੋਲ ਦੋ।
ਚਲੋ ਜੀ, ਹੁਣ ਚੱਲੇ ਆਪਾਂ ਵਾਪਸੀ। ਬੈਲਟ ਪੁਲਟ ਲਾ ਤੇ ਚਲੋ ਜੀ, ਵਾਪਸੀ।
ਬੈਲਟ ਲਾ ਲਓ ਸਹੀ ਬੰਦੇ ਨੂੰ।
ਬਹੁਤ ਵਧੀਆ ਲੱਗਿਆ, ਮਜ਼ਾ ਆ ਗਿਆ ਦਰਸ਼ਨ ਮੇਲੇ ਕਰਕੇ ਬਾਬਾ ਜੀ ਦੇ। ਹੁਣ ਵੇਖੋ ਸਾਨੂੰ ਰਾਤੀ ਗਿਆਰਾਂ ਵਜੇ ਪਹੁੰਚਦੀਆਂ ਜਾਂ ਬਾਰਾਂ ਵਜੇ ਪਹੁੰਚਦੀਆਂ, ਦੇਖਦੇ ਕਿੰਨੇ ਵਜੇ ਪਹੁੰਚਦੀਆਂ। ਤੇ ਇਸ ਟਾਈਮ ਆਪਾਂ ਨਿਕਲ ਚੁੱਕੇ ਹਾਂ, ਸੱਤ ਵਜੇ ਇੱਥੋਂ ਨਿਕਲ ਗਏ ਹਾਂ।
ਧਿਆਨ ਨਾ ਹੋ ਜਾਂਦਾ ਪਤਾ ਹੈ।
ਪੀਰ ਨਿਗਾਹ। ਇੱਧਰ ਸਨਸੈਟ ਦਾ ਵਿਊ ਦੇਖੋ ਯਾਰ, ਕਿੰਨਾ ਸੋਹਣਾ ਆ ਰਿਹਾ। ਲੋ ਜੀ, ਆਪਾਂ ਉਨੇ ਪਹੁੰਚ ਚੁੱਕੇ ਹਾਂ। ਸਾਹਮਣੇ ਸਨਸੈਟ ਦੇਖੋ ਗੱਡੀ ਦੇ ਵਿੱਚ। ਕੀ ਹੈ ਯਾਰ, ਆ ਦੇਖੋ ਸਾਰੀ ਟ੍ਰੈਫਿਕ ਲੱਗੀ ਹੋਈ ਹੈ। ਉਹ ਤੁਹਾਡੀ ਭਲੀ ਹੋਏ, ਗੱਡੀ ਦਾ ਕੱਖ ਨਹੀਂ ਰਿਹਾ। ਗੱਡੀ ਆ ਯਾਰ, ਐਕਸੀਡੈਂਟ ਦੇਖੋ ਕਿੰਨਾ ਭਿਆਨਕ ਹੋਇਆ। ਆ ਦੇਖੋ ਐਕਸੀਡੈਂਟ ਹੋ ਗਿਆ ਯਾਰ ਇੱਥੇ ਅੰਬ ਲੱਗੇ ਗੱਡੀ ਦਾ। ਦੇਖੋ ਹੁਣ ਪਿੱਛੇ ਕਰਦੇ ਪਏ ਨੇ ਗੱਡੀ, ਗੱਡੀ ਦਾ ਦੇਖੋ ਕੱਖ ਨਹੀਂ ਰਿਹਾ। ਇਹਨੇ ਹੁਣ ਸਾਈਡ ਤੇ। ਆਪਾਂ ਮੁਬਾਰਕਪੁਰ ਰੁਕੇ ਆ, ਇੱਥੇ ਪਿਕਨਿਕ ਸਪੋਟ ਹੈਗਾ ਬੰਬੇ ਪਿਕਨਿਕ ਸਟਾਪ, ਇੱਥੇ ਆਪਾਂ ਖਾਦਾ ਪੀਤਾ ਵਾ ਤੇ ਹੁਣ ਆਪਾਂ ਜਾ ਰਹੇ ਆ ਵਾਪਸੀ। ਵਾਪਸੀ ਘਰ ਜਾਂਦਿਆਂ ਸਾਨੂੰ ਰਾਤ ਦੇ ਨਾ ਇੱਕ ਵੱਜ ਜਾਣਾ ਵਾ ਤੇ ਬਹੁਤ ਜ਼ਿਆਦਾ ਟਾਈਮ ਹੋ ਗਿਆ। ਸੋ ਹੁਣ ਗੱਡੀ ਕੱਢਣ ਲੱਗਾ ਤੇ ਨਿਕਲਣ ਲੱਗਿਆ। ਆਪਾਂ ਵਾਪਸੀ ਜਾ ਰਹੇ ਆ ਆਏ ਬੰਬੇ ਪਿਕਨਿਕ ਸਪੋਟ ਤੇ ਆਪਾਂ।
ਜੈਕਾਰਾ ਪੌਣਾ ਹਰੀ ਵਾਲੇ ਬਾਬੇ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਸਾਚੇ ਦਰਬਾਰ ਕੀ ਜੈ।
ਜੇ ਘਰੇ ਵਾਲਿਆਂ ਨੂੰ ਮਿੱਠੀਆਂ ਮੁਰਾਦਾਂ।
ਜੈਕਾਰਾ ਬੋਲ ਸਾਚੇ ਦਰਬਾਰ ਕੀ ਜੈ।
ਲਓ ਜੀ, ਰਸਤੇ 'ਚ ਮੇਲਾ ਲੱਗਾ ਹੋਇਆ ਏ। ਲਾ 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 ਕਾਰਨੀ ਨਾਲ। ਦੇਖੋ ਝੂਟੇ ਝੂਟੇ ਦੇਖੋ ਕਿੱਦਾਂ ਉੱਡਣ ਦੇ ਆ।
ਦੁੱਲ ਪੂਰਾ ਗਿਆ।
ਸਲੋ ਜੀ, ਆਪਾਂ ਮੁਕੇਰੀਆ ਪਹੁੰਚ ਚੁੱਕੇ ਆ। ਰਾਤ ਦੇ ਵੱਜ ਚੁੱਕੇ ਨੇ ਸਾਢੇ ਗਿਆਰਾਂ। ਲੋ ਜੀ, ਗੁਰਦਾਸਪੁਰ ਪਹੁੰਚ ਚੁੱਕੇ ਆ। ਅੱਧੇ ਘੰਟੇ 'ਚ ਬਟਾਲੇ ਹੋਣਾ ਆਪਾਂ। ਵੈਰੀ ਸਲੋ ਜੀ, ਆਪਾਂ ਪਹੁੰਚ ਚੁੱਕੇ ਆ ਗੁਰਦਾਸਪੁਰ ਤੇ ਤੇਲ ਭਰਾਉਣ ਲੱਗੇ ਆ ਇੱਥੇ। ਸੋ ਆਪਣਾ ਤੇਲ ਭਰਦਾ ਪਿਆ, ਫੇਰ ਹੁਣ ਪੇਮੈਂਟ ਹੋਏਗੀ ਤੇ ਫੇਰ ਗੱਡੀ ਚੱਲੇਗੀ। ਆਏ ਜੋ ਉਸੇ ਤੂਫਾਨ ਕਹਤੇ। ਚਲੋ ਜੀ, ਫਾਈਨਲੀ ਆਪਾਂ ਪਹੁੰਚ ਚੁੱਕੇ ਆ ਬਟਾਲਾ, ਐਂਟਰ ਕਰਨ ਲੱਗੇ ਆ। ਲੋ ਜੀ, ਆਪਾਂ ਪਹੁੰਚ ਚੁੱਕੇ ਆ ਤੇ ਗੱਡੀ ਕਰਨ ਲੱਗੇ ਆ ਆਪਣੇ ਬਟਾਲਾ ਪਾਰਕ ਪਾਰਕ। ਚਲੋ ਜੀ, ਆਪਾਂ ਪਹੁੰਚ ਚੁੱਕੇ ਆ ਆਪਣੇ ਬਟਾਲਾ ਸ਼ਹਿਰ, ਠੀਕ ਆ। ਬਾਕੀ ਜਿਹੜਾ ਸਮਾਨ ਸੀ ਡਿੱਕੀ 'ਚ ਸਾਰਾ ਕੱਢਦੇ ਪਏ ਆ ਤੇ ਹੁਣ ਆਪਾਂ ਜਾ ਰਹੇ ਆ ਆਪਣੇ ਘਰ। ਗੱਡੀ 'ਚੋਂ ਸਾਰਾ ਕੱਢਦੇ ਪਏ ਆ। ਐਕਟਿਵਾ ਆਪਣੀਆਂ ਕੱਢ ਲਈਆਂ, ਇੱਕ ਆ ਵਾ ਤੇ ਇੱਕ ਐਕਟਿਵਾ ਆ ਵਾ। ਗੱਡੀ ਇੱਥੇ ਲਾ ਕੇ ਹੁਣ ਜਾ ਰਹੇ ਆਪਾਂ ਆਪਣੇ ਘਰੇ।
ਸਲੋ ਜੀ।
ਆਪਣੀ ਐਕਟਿਵਾ ਕੱਢ ਕੇ ਗੱਡੀ ਲਾਤੀ ਆ, ਹੁਣ ਆਪਾਂ ਜਾ ਰਹੇ ਆ।
ਉਹਨੇ ਨਹੀਂ ਪਾਣੀ ਚਾਚਾ ਲਿਆ ਹੀ ਵੀਰ ਤੇਰਾ।
ਮਜ਼ਾ ਆਇਆ। ਹੁਣ ਹਰੀ ਜੋਗੀ ਹੋ ਗਿਆ।
ਲੋ ਜੀ, ਪਹੁੰਚ ਚੁੱਕੇ ਆ ਆਪਣੇ ਬਟਾਲਾ ਸ਼ਹਿਰ, ਆਪਣੇ ਘਰ, ਆਪਣੀ ਗਲੀ 'ਚ। ਟੈਂਟਨ ਹੈ, ਬ੍ਰੇਕ ਮਾਰ ਦਿਓ, ਇੱਥੇ ਹੀ ਰੁਕ ਜਾਓ, ਇੱਥੇ ਹੀ ਵੀਡੀਓ ਐਂਡ। ਲੋ ਜੀ, ਫਾਈਨਲੀ ਆਪਾਂ ਆਪਣੇ ਘਰ ਪਹੁੰਚ ਚੁੱਕੇ ਆ। ਬਹੁਤ ਵਧੀਆ ਸਫ਼ਰ ਰਿਹਾ, ਠੀਕ ਹੈ, ਬਾਬਾ ਜੀ ਤੋਂ ਲੈ ਕੇ ਇੱਥੋਂ ਤੱਕ।
ਪਰ ਕੱਛੇ ਵੱਲੋਂ ਬੜਾ ਮਾੜਾ ਹੋਇਆ।
ਬਾਕੀ ਇਹਨਾਂ ਕੱਛੇ ਵਾਲੀ ਗੱਲ ਬੜੀ ਮਾੜੀ ਹੋਈ ਹੈ, ਠੀਕ ਹੈ। ਸੋ ਅੱਜ ਦਾ ਵਲੋਗ ਆਪਾਂ ਇੱਥੇ ਸਮਾਪਤ ਕਰਦੇ ਆ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਕਰ ਦਿਓ ਸਬਸਕ੍ਰਾਈਬ।
ਜੋਗੀ ਦਾ ਕੱਛਾ ਗਿਆ ਨਾਲ ਚਾਦਰੇ। ਓਏ ਓਏ, ਇੱਕ ਹੁੰਦਾ ਵਾ।
ਓਕੇ ਜੀ, ਬਾਏ ਬਾਏ।